ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ 'ਚ ਬੈਠਕਾਂ ਦਾ ਆਯੋਜਨ ਕਰ ਰਹੀ ਹੈ। ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦਿਨ ਪਰ ਦਿਨ ਹਾਲਾਤ ਵਿਗੜਦੇ ਜਾ ਰਹੇ ਹਨ, ਜਿਸ ਤਰ੍ਹਾਂ ਥਾਣਿਆਂ ਦੇ ਵਿੱਚ ਬੰਬ ਵਿਸਫੋਟ ਹੋ ਰਿਹਾ ਔਰ ਪੰਜਾਬ ਦੇ ਜਿਹੜੇ ਪੰਤਾਲੀ ਪ੍ਰਤੀਸ਼ਤ ਹਿੰਦੂ ਆ, ਉਹਨਾਂ ਦੇ ਹਿੰਦੂ ਲੀਡਰਾਂ ਦੇ ਉੱਤੇ ਜਿਵੇਂ ਹਮਲੇ ਕੀਤੇ ਜਾ ਰਹੇ ਹਨ, ਸਰਕਾਰ ਜਿਹੜੀ ਹੈ ਬਿਲਕੁਲ ਢਿਲਮੁਲ ਰਵੱਈਆ ਅਪਣਾ ਕੇ ਬੈਠੀ ਹੈ। ਔਰ ਸਭ ਤੋਂ ਬੜੀ ਗੱਲ, ਲੋਕਾਂ ਨੂੰ ਜੇ ਖਤਰਾ ਹੁੰਦਾ ਹੈ ਤਾਂ ਉਹ ਥਾਣੇ ਕੰਨੀ ਰੁਖ ਕਰਦੇ ਆ, ਪੁਲਿਸ ਕੰਨੀ ਰੁਖ ਕਰਦੇ ਆ। ਥਾਣੇ ਹੀ ਜਦੋਂ ਪੰਜਾਬ 'ਚ ਸੁਰੱਖਿਅਤ ਨਹੀਂ ਔਰ ਮਨੋਰੰਜਨ ਕਾਲੀਆ ਜੈਸੇ ਬੜੇ ਹਿੰਦੂ ਨੇਤਾ ਦੇ ਉੱਤੇ ਹਮਲਾ ਹੋ ਜਾ ਰਿਹਾ, ਸ਼ਿਵ ਸੈਨਾ ਦੇ ਲੀਡਰ ਮੋਗੇ ਦੇ ਉੱਤੇ ਹਮਲਾ ਹੋ ਜਾ ਰਿਹਾ, ਉਸ ਤੋਂ ਬਾਅਦ ਵੀ ਪੰਜਾਬ ਦੇ ਹਿੰਦੂ ਲੀਡਰਾਂ ਦੀ ਸਿਕਿਉਰਿਟੀ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਪੰਜਾਬ ਪੁਲਿਸ ਇਸ ਗੱਲ ਤੋਂ ਮੁਕਰ ਰਹੀ ਹੈ ਕਿ ਸਾਡੇ ਥਾਣਿਆਂ 'ਚ ਬੰਬ ਵਿਸਫੋਟ ਨਹੀਂ ਹੋ ਰਹੇ ਔਰ ਉਹਦੇ ਬਾਅਦ ਉਹ ਪੇਜਾਂ ਤੋਂ ਲਾਈਵ ਹੋ ਕੇ ਦੱਸ ਰਹੇ ਕਿ ਫਲਾਣੇ ਥਾਣੇ ਦੇ ਵਿੱਚ, ਫਲਾਣੇ ਥਾਣੇ ਦੀ ਛੱਤ ਦੇ ਉੱਤੇ, ਫਲਾਣੇ ਥਾਣੇ ਦੇ ਗੇਟ ਦੇ ਅੰਦਰ ਅਸੀਂ ਬੰਬ ਵਿਸਫੋਟ ਕਰ ਰਹੇ ਹਾਂ। ਉਦੋਂ ਹਾਲਾਤ ਪੰਜਾਬ 'ਚ ਬਣ ਰਹੇ ਹੈ ਕਿ ਲੋਕ ਜਿਹੜੇ ਕਹਿ ਰਹੇ ਹੈ ਕਿ ਜਦੋਂ ਪੰਜਾਬ ਪੁਲਿਸ ਦੇ ਥਾਣੇ ਸੁਰੱਖਿਅਤ ਨਹੀਂ ਹੈ ਤਾਂ ਫਿਰ ਅਸੀਂ ਕਿਵੇਂ ਸੁਰੱਖਿਅਤ ਹਾਂ? ਇਹ ਤਾਂ ਅੱਤਵਾਦੀ, ਖਾਲਿਸਤਾਨੀ ਅੱਤਵਾਦੀਆਂ ਦਾ ਕਾਰਨਾਮਾ ਹੋ ਰਿਹਾ। ਦੂਜੇ ਪਾਸੇ ਗੁਰਵੰਤ ਸਿੰਘ ਪੰਨੂ ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਨੂੰ ਹਟਾਉਣ ਦੀ ਗੱਲ ਕਰਕੇ, ਤੋੜ-ਫੋੜ ਕਰਕੇ ਪੰਜਾਬ ਦੇ ਵਿੱਚ ਦੰਗੇ ਕਰਾਉਣ ਦੀ ਸਾਜ਼ਿਸ਼ ਕਰ ਰਿਹਾ ਹੈ। ਇਹਦੇ ਖਿਲਾਫ ਵੀ ਪੁਲਿਸ ਮੂਕ ਦਰਸ਼ਕ ਬਣੀ ਹੋਈ ਹੈ। ਉਹ ਤਾਂ ਤੁਹਾਡੇ ਹੱਥ ਨਹੀਂ ਆ ਰਿਹਾ, ਇੱਥੇ ਤੁਸੀਂ ਕਾਰਵਾਈ ਕਰ ਸਕਦੇ ਹੋ, ਨਹੀਂ ਹੋ ਰਹੀ। ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਜਨ ਜਾਗਰਤੀ ਪੈਦਾ ਕਰਨ ਲਈ ਔਰ ਪੰਜਾਬ ਸਰਕਾਰ, ਪੰਜਾਬ ਪੁਲਿਸ ਦਾ ਜਿਹੜਾ ਦਬਾਅ ਬਣਾਉਣ ਦੇ ਲਈ ਸ਼ਿਵ ਸੈਨਾ ਹਿੰਦੁਸਤਾਨ ਇਹ ਆਪਣਾ ਬੈਠਕਾਂ ਦਾ ਦੌਰ ਚਲਾ।
ਸਰ, ਪਿਛਲੇ ਦਿਨੀ ਜਿਹੜੀ ਅ, ਗੈਂਗਸਟਰ ਹੈਪੀ ਪਾਸੀਆ ਦੀ ਜਿਹੜੀ ਅਮਰੀਕਾ ਦੇ ਵਿੱਚ ਗ੍ਰਿਫਤਾਰੀ ਹੋਈ ਆ, ਉਸ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਪੰਜਾਬ ਦੇ ਵਿੱਚ ਪੁਲਿਸ ਸਟੇਸ਼ਨਾਂ ਉੱਪਰ ਜ਼ਿਆਦਾਤਰ ਅਟੈਕ ਦੀ ਜ਼ਿੰਮੇਵਾਰੀ ਜਿਹੜੀ ਉਸ ਵੱਲੋਂ ਲਈ ਗਈ ਸੀ, ਹੈਪੀ ਪਾਸੀਆ ਵੱਲੋਂ।
ਤੇ ਦੂਜੇ ਅਹ, ਸਾਰੇ ਮਾਮਲੇ ਲਗਭਗ ਪੁਲਿਸ ਨੇ ਟ੍ਰੇਸ ਕਰ ਲਏ ਆ, ਕਾਫੀ ਅਰੈਸਟ ਵੀ ਹੋਈ ਹੈ, ਫਿਰ ਕਿੱਦਾਂ ਕਹਿ ਸਕਦੇ ਹੋ ਕਿ
ਦੇਖੋ, ਪੁਲਿਸ ਨੇ ਮਾਮਲੇ ਟਰੇਸ ਕਰ ਲਏ। ਜੇ ਕਤਲ ਹੋਏਗਾ, ਕਾਤਲ ਤਾਂ ਪਕੜੇ ਜਾਏਗਾ। ਸਵਾਲ ਹੈ ਵੀ ਕਤਲ ਹੋਣ ਕਿਉਂ ਦਿੱਤਾ ਜਾ ਰਿਹਾ? ਕਿਉਂ ਨਹੀਂ ਪੁਲਿਸਿੰਗ ਇਸ ਪ੍ਰਕਾਰ ਦੀ ਕੀਤੀ ਜਾਂਦੀ ਕਿ ਉਹਨਾਂ ਦੀ ਜੁਰਤ ਨਾ ਪਵੇ? ਥਾਣੇ ਛੱਡ ਦਿਓ, ਪੰਜਾਬ ਦੇ ਸਿਵਲੀਅਨ ਥਾਵਾਂ ਤੇ ਵੀ ਬੰਬ ਧਮਾਕੇ ਨਹੀਂ ਹੋਣੇ ਚਾਹੀਦੇ। ਕਿਆ ਪੁਲਿਸ ਦੀ ਡਿਊਟੀ ਇਹੀ ਰਹੇਗੀ ਕਿ ਬੰਬ ਫਟ ਗਿਆ, ਗੋਲੀ ਚੱਲ ਗਈ, ਫਿਰ ਅਸੀਂ ਉਹਨਾਂ ਅੱਤਵਾਦੀਆਂ ਨੂੰ ਦਬੋਚ ਲਿਆ ਜੀ, ਪਕੜ ਲਿਆ? ਵੀ ਤੁਹਾਡੇ ਪੁਲਿਸ ਦਾ ਡਰ ਸਮਾਪਤ ਹੋ ਰਿਹਾ, ਕਾਨੂੰਨ ਦਾ ਡਰ ਸਮਾਪਤ ਹੋ ਰਿਹਾ ਔਰ ਕਾਨੂੰਨ ਲਾਗੂ ਕਰਨ ਵਾਲੀ ਏਜੰਸੀਆਂ ਦੇ ਘਰਾਂ ਦੇ ਵਿੱਚ ਵੜ ਕੇ, ਯਾਨੀ ਇੰਟੈਲੀਜੈਂਸ ਦੇ ਮੁੱਖ ਦਫ਼ਤਰ ਮੋਹਾਲੀ ਦੇ ਵਿੱਚ ਰਾਕੇਟ ਲਾਂਚਰ ਮਾਰ ਦਿੱਤਾ ਜਾ ਰਿਹਾ, ਥਾਣਿਆਂ 'ਚ ਬੰਬ ਵਿਸਫੋਟ ਕੀਤਾ ਜਾ ਰਿਹਾ। ਫਿਰ ਉਸ ਤੋਂ ਬਾਅਦ ਅਗਰ ਸਾਡੇ ਡੀਜੀਪੀ ਸਾਹਿਬ, ਪੰਜਾਬ ਪੁਲਿਸ ਦੇ ਅਧਿਕਾਰੀ ਪ੍ਰੈਸ ਕਾਨਫਰੰਸ ਕਰਨ ਕਿ ਅੱਜ ਅਸੀਂ ਅਸਲਾ ਪਕੜ ਲਿਆ, ਅਸੀਂ ਹਥਿਆਰ ਪਕੜ ਲਏ, ਵੀ ਉਹ ਆਏ ਕਿਵੇਂ, ਪੰਜਾਬ ਦੇ ਅੰਦਰ ਆ ਕਿਵੇਂ ਗਏ? ਇਹ ਪੁਲਿਸ ਦੀ ਕਾਰਵਾਈ ਕਿਆ ਢਿੱਲੀ ਪੈ ਗਈ? ਅਧਿਕਾਰੀਆਂ ਦੀ ਨਜ਼ਰ ਤੋਂ ਉਹ ਓਹਲੇ ਹੋ ਕੇ, ਉਹ ਬੜੇ ਇੰਟੈਲੀਜੈਂਟ ਹੈ ਕਿ ਹਥਿਆਰ ਇੱਥੇ ਤੱਕ ਪਹੁੰਚ ਰਹੇ, ਬੰਬ ਫਟ ਰਹੇ, ਮਨੋਰੰਜਨ ਕਾਲੀਆ, ਸ਼ਿਵ ਸੈਨਾ ਦੇ ਲੀਡਰਾਂ ਤੇ ਤੇ ਗੋਲੀਆਂ ਚਲੀ ਜਾ ਰਹੀਆਂ।
ਅੱਜ ਵੀ ਅਸੀਂ ਜਦੋਂ ਕੱਲ ਖੰਨੇ ਗਏ, ਬਟਾਲਾ ਆਏ ਜਾਂ ਗੁਰਦਾਸਪੁਰ ਆਏ, ਅਸੀਂ ਉਹ ਹਿੰਦੂ ਲੀਡਰ ਹੈ ਜੋ ਲੰਬੇ ਸਮੇਂ ਤੋਂ ਅੱਤਵਾਦੀਆਂ ਦੀ ਹਿੱਟ ਲਿਸਟ ਹੈ, ਕੋਈ ਯੋਗ ਸਿਕਿਉਰਿਟੀ ਨਹੀਂ ਕੀਤੀ ਗਈ, ਯਾਨੀ ਕਿ ਹਿੰਦੂ ਲੀਡਰਾਂ ਨੂੰ ਰਾਮ ਭਰੋਸੇ ਛੱਡ ਦਿੱਤਾ ਗਿਆ। ਜੋ ਦੌਰੇ ਕਰ ਰਹੇ ਹੈ, ਜੋ ਸਾਰਵਜਨਿਕ ਮੀਟਿੰਗਾਂ ਕਰ ਰਹੇ ਹੈ, ਤੇ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ, ਚਾਹੇ ਉਹ ਬਟਾਲਾ ਹੋਵੇ, ਚਾਹੇ ਗੁਰਦਾਸਪੁਰ ਹੋਵੇ, ਚਾਹੇ ਪਟਿਆਲਾ ਹੋਵੇ, ਉਹ ਹਿੰਦੂ ਲੀਡਰਾਂ ਦੀ ਸਿਕਿਉਰਿਟੀ ਦੇ ਪ੍ਰਤੀ ਗੰਭੀਰ ਨਹੀਂ ਹੈ। ਸਾਡੇ ਛੋਟੇ ਲੀਡਰਾਂ ਨੂੰ ਤਾਂ ਕੀ ਸਿਕਿਉਰਿਟੀ ਦੇਣੀ ਹੈ? ਜੇ ਮੈਂ ਖੁਦ ਦੂਸਰੇ ਜ਼ਿਲ੍ਹਿਆਂ 'ਚ ਜਾ ਰਿਹਾ ਤਾਂ ਉੱਥੇ ਦੌਰੇ ਦੇ ਸਮੇਂ ਯੋਗ ਸਿਕਿਉਰਿਟੀ ਦਾ ਨਾ ਕਰਨਾ ਇਹ ਦਰਸਾਉਂਦਾ ਹੈ ਕਿ ਹਿੰਦੂ ਲੀਡਰ ਮਾਰਿਆ ਜਾਏ, ਅਸੀਂ ਅੱਤਵਾਦੀਆਂ ਨੂੰ ਥਾਲ 'ਚ ਪਰੋਸ ਰਹੇ ਹਾਂ ਕਿ ਤੁਸੀਂ ਜਦ ਮਰਜ਼ੀ ਗੋਲੀ ਚਲਾਓ, ਸਾਡੇ ਵੱਲੋਂ ਕੋਈ ਤੁਹਾਨੂੰ ਰੁਕਾਵਟ ਨਹੀਂ।
ਕੀ ਰੋਲ ਨਿਭਾਉਣ ਜਾ ਰਹੀ ਹੈ ਸ਼ਿਵ ਸੈਨਾ, ਕਿੱਦਾਂ ਦਾ ਪ੍ਰੈਸ਼ਰ ਬਣਾਉਣ ਜਾ ਰਹੀ ਹੈ?
ਸਰ, ਪਿਛਲੇ ਦਿਨੀ ਸਰ ਪਿਛਲੇ ਦਿਨਾਂ 'ਚ ਪ੍ਰਤਾਪ ਬਾਜਵਾ ਨੇ ਇੱਕ ਬਿਆਨ ਦਿੱਤਾ ਕਿ ਪੰਜਾਹ ਬੰਬ ਟੋਟਲ ਆਏ ਸੀਗੇ, ਅਠਾਰਾਂ ਚੱਲ ਗਏ, ਬੱਤੀ ਰਹਿ ਗਏ, ਜਿਸ ਨੂੰ ਲੈ ਕੇ ਕਾਫੀ ਬਵਾਲ ਔਰ ਪੰਜਾਬ ਦੀ ਰਾਜਨੀਤੀ ਬਹੁਤ ਜ਼ਿਆਦਾ ਗਰਮਾਈ ਆ। ਤੁਸੀਂ ਬਤੌਰ ਇੱਕ ਲੀਡਰ, ਕਿਉਂਕਿ ਤੁਸੀਂ ਅੱਤਵਾਦ ਦੇ ਖਿਲਾਫ ਖੁਦ ਵੀ ਕਾਫੀ ਬੋਲਦੇ ਹੋ, ਇੱਕ ਐਲਓਪੀ ਦੇ ਇਸ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਭ ਤੋਂ ਪਹਿਲੀ ਗੱਲ ਹੈ ਜਿਹੜਾ ਇਹਨਾਂ ਨੇ ਕਿਹਾ ਵੀ ਕੀ ਯੋਜਨਾ ਹੈ, ਸਾਡੀ ਯੋਜਨਾ ਹੈ ਲੋਕਤਾਂਤਰਿਕ ਤਰੀਕੇ ਨਾਲ ਸਮਾਜ ਦੇ ਅੰਦਰ ਜਾਗਰੂਕਤਾ ਪੈਦਾ ਕੀਤੀ ਜਾਏ। ਜੇ ਪੰਜਾਬ ਦੇ ਪੰਤਾਲੀ ਪ੍ਰਤੀਸ਼ਤ ਘੱਟ ਗਿਣਤੀ ਵਰਗ ਹਿੰਦੂ 'ਚ ਡਰ ਪੈਦਾ ਹੋ ਜਾਏਗਾ, ਦਹਿਸ਼ਤ ਪੈਦਾ ਹੋ ਜਾਏਗਾ, ਉਹਨਾਂ ਦੇ ਲੀਡਰ ਸਿਕਿਉਰ ਨਹੀਂ ਰਹਿਣਗੇ, ਤਾਂ ਪੰਜਾਬ 'ਚ ਪਲਾਇਨ ਸ਼ੁਰੂ ਹੋਏਗਾ ਔਰ ਜਦ ਪੰਜਾਬ 'ਚ ਹਿੰਦੂ ਪਲਾਇਨ ਕਰੇਗਾ ਤੇ ਪੰਜਾਬ ਤੋਂ ਬਾਹਰਲੇ ਸੂਬਿਆਂ ਦੇ ਵਿੱਚ ਤਰਥੱਲੀ ਮਚੇਗੀ, ਖਲਬਲੀ ਮਚੇਗੀ ਔਰ ਉਹ ਸਿੱਧਾ ਸਿੱਧਾ ਦੇਸ਼ ਦੀ ਏਕਤਾ ਅਖੰਡਤਾ ਨੂੰ ਖਤਰਾ ਪੈਦਾ ਹੋ ਜਾਏਗਾ ਔਰ ਇਹੀ ਅੱਤਵਾਦੀ ਵੱਖਵਾਦੀ ਚਾਹੁੰਦੇ ਹੈ। ਇਸ ਕਰਕੇ ਅਸੀਂ ਪੰਜਾਬ 'ਚ ਨਿਕਲੇ ਕਿ ਪੰਜਾਬ ਦੇ ਹਿੰਦੂ ਸਮਾਜ ਨੂੰ ਅਵੇਅਰ ਕੀਤਾ ਜਾਏ, ਪੰਜਾਬੀਆਂ ਨੂੰ ਅਵੇਅਰ ਕੀਤਾ ਜਾਏ ਔਰ ਖਾਲਿਸਤਾਨੀ ਅੱਤਵਾਦੀਆਂ ਦੇ ਖਿਲਾਫ ਇੱਕ ਲਹਿਰ ਪੈਦਾ ਕੀਤੀ ਜਾਏ ਵੱਖਵਾਦੀਆਂ ਦੇ ਖਿਲਾਫ। ਦੂਸਰਾ ਜਿਹੜਾ ਤੁਹਾਡਾ ਸਵਾਲ ਸੀਗਾ ਕਿ ਪ੍ਰਤਾਪ ਸਿੰਘ ਬਾਜਵਾ ਜਿਹੜੇ ਆਪੋਜੀਸ਼ਨ ਦੇ ਲੀਡਰ ਹੈ ਵਿਧਾਨ ਸਭਾ ਦੇ ਅੰਦਰ, ਉਹਨਾਂ ਨੇ ਜਿਹੜਾ ਸਟੇਟਮੈਂਟ ਦਿੱਤੀ ਕਿ ਪੰਜਾਹ ਬੰਬ ਆਏ, ਪਹਿਲੀ ਗੱਲ ਤਾਂ ਇਸ ਤਰ੍ਹਾਂ ਦੀ ਸਟੇਟਮੈਂਟ ਨਹੀਂ ਹੋਣੀ ਚਾਹੀਦੀ ਸੀਗੀ ਕਿਉਂਕਿ ਇਹ ਕਿੱਥੋਂ ਤੱਥ ਜੁਟਾਏ ਨਹੀਂ ਗਏ।
ਪ੍ਰਤਾਪ ਬਾਜਵਾ ਦੇ
ਦੂਸਰਾ, ਸਰਕਾਰ ਨੂੰ ਵੀ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਨਹੀਂ ਕਰਨੀ ਚਾਹੀਦੀ ਸੀ ਕਿਉਂਕਿ ਉਹ ਵਿਧਾਨ ਸਭਾ ਦੇ ਇਲੈਕਟਿਡ ਆਪੋਜੀਸ਼ਨ ਲੀਡਰ ਸੀਗੇ। ਵਿਧਾਨ ਸਭਾ ਦੇ ਸੌ ਪ੍ਰੋਵੀਜ਼ਨ ਹੈ, ਉਹਦੇ ਤਹਿਤ ਉਹਨਾਂ ਨੂੰ ਕਟਹਿਰੇ 'ਚ ਖੜਾ ਕੀਤਾ ਜਾਣਾ ਚਾਹੀਦਾ ਸੀ, ਸਪੀਕਰ ਦਾ ਨੋਟਿਸ ਜਾਣਾ ਚਾਹੀਦਾ ਸੀਗਾ ਕਿ ਤੁਸੀਂ ਮਾਨਯੋਗ ਐਲਓਪੀ ਲੀਡਰ ਹੋ, ਤੁਸੀਂ ਉਹ ਤੱਥ ਪੇਸ਼ ਕਰੋ ਵਿਧਾਨ ਸਭਾ ਦੇ ਅੰਦਰ ਜਿੱਥੋਂ ਤੁਹਾਨੂੰ ਪਤਾ ਲੱਗਦਾ ਕਿ ਪੰਜਾਹ ਬੰਬ ਆਏ, ਇੰਨੇ ਚਲੇ ਗਏ, ਕਿ ਅਸੀਂ ਇਹਨੂੰ ਰਾਜਨੀਤਿਕ ਤਰੀਕੇ ਨਾਲ ਨਜਿੱਠ ਸਕਦੇ ਸੀਗੇ, ਇਹਨੂੰ ਰਾਜਨੀਤਿਕ ਬਦਲਾਖੋਰੀ ਦੇ ਤਹਿਤ ਨਹੀਂ ਲਿਆ ਜਾਣਾ ਚਾਹੀਦਾ ਸੀਗਾ। ਹੁਣ ਦੋ ਬੜੇ ਲੀਡਰਾਂ ਦੇ ਵਿੱਚ ਲੜਾਈ ਚੱਲ ਪਈ ਵੀ ਤੁਸੀਂ ਸੋਰਸ ਦੱਸੋ, ਉਹ ਕਹਿੰਦੇ ਪੰਜਾਹ ਬੰਬ ਆਏ, ਪਰ ਬੰਬ ਵਿਸਫੋਟ ਹੋਣ ਤੋਂ ਰੋਕਣ ਦੇ ਲਈ ਨਾ ਐਲਓਪੀ ਕੰਮ ਕਰ ਰਿਹਾ ਤੇ ਨਾ ਹੀ ਪੰਜਾਬ ਸਰਕਾਰ ਦੀ ਮਸ਼ੀਨਰੀ ਕੰਮ ਕਰ ਰਹੀ ਹੈ। ਉਸ ਤੋਂ ਬਾਅਦ ਵੀ ਅਜਨਾਲੇ ਥਾਣੇ ਦੀ ਛੱਤ ਦੇ ਉੱਤੇ ਬੰਬ ਫਟ ਜਾਂਦਾ ਹੈ। ਹੁਣ ਅੱਗੇ ਕੀ ਹੋਏਗਾ ਰੱਬ ਜਾਣੇ। ਅਸੀਂ ਤਾਂ ਪ੍ਰਮਾਤਮਾ ਕੋਲੋਂ ਅਰਦਾਸ ਕਰਦੇ ਹਾਂ ਕਿ ਸਾਡੇ ਪੰਜਾਬ ਨੂੰ ਇਹ ਬੁਰੀ ਨਜ਼ਰ ਨਾ ਲੱਗੇ, ਇਹਨਾਂ ਬੰਬਾਂ ਤੋਂ ਨਿਜਾਤ ਮਿਲੇ।
ਲੱਗਦਾ ਕਿ ਤੁਹਾਡੀ ਕਾਰਵਾਈ ਤੋਂ ਬਾਅਦ ਕੁਝ ਫਰਕ ਪਏਗਾ?
ਸਰ ਲਾਸਟ ਸਰ ਲਾਸਟ ਸਵਾਲ ਆ ਇੱਕ ਹੋਰ ਜੁੜਿਆ ਹੋਇਆ।
ਅੱਜ ਤੁਹਾਡੀ ਗੁਰਦਾਸਪੁਰ ਆਮਦ ਤੋਂ ਪਹਿਲਾਂ ਤੁਹਾਡੇ ਸ਼ਿਵ ਸੈਨਾ ਹਿੰਦੁਸਤਾਨ ਦੇ ਪੰਜਾਬ ਯੂਥ ਚੇਅਰਮੈਨ ਰੋਹਿਤ ਅਬਰੋਲ ਦੇ ਉੱਪਰ ਪੁਲਿਸ ਵੱਲੋਂ ਇੱਕ ਮਾਮਲਾ ਦਰਜ ਕੀਤਾ ਗਿਆ। ਸੋਸ਼ਲ ਮੀਡੀਆ ਦੇ ਉੱਤੇ ਇੱਕ ਤਸਵੀਰ ਜਿਹੜੀ ਵਾਇਰਲ ਹੋਈ ਸੀ ਹਥਿਆਰਾਂ ਨਾਲ, ਉਸ ਨੂੰ ਲੈ ਕੇ, ਇਸ ਨੂੰ ਲੈ ਕੇ ਸਰ ਕੀ ਕਹਿਣਾ ਚਾਹੋਗੇ ਜੀ?
ਦੇਖੋ, ਸਭ ਤੋਂ ਪਹਿਲੀ ਗੱਲ ਹੈ ਵੀ ਅਸੀਂ ਇੱਕ ਹਿੰਦੁਸਤਾਨ ਦੇ ਨਾਗਰਿਕ ਹਾਂ ਔਰ ਉਸ ਨਾਗਰਿਕ ਦੇ ਫਰਜ਼ ਦੇ ਨਾਤੇ, ਸ਼ਿਵ ਸੈਨਾ ਹਿੰਦੁਸਤਾਨ ਦੇ ਲੀਡਰ ਦੇ ਨਾਤੇ, ਇਹ ਜਿਹੜਾ ਸਾਹਮਣੇ ਖਤਰਾ ਹੈ ਵੱਖਵਾਦ ਦਾ, ਅੱਤਵਾਦ ਦਾ, ਆਮ ਜਨਤਾ ਦੀ ਜ਼ਿੰਦਗੀ ਨੂੰ ਪ੍ਰਭਾਵਿਤ ਕਰ ਰਿਹਾ ਹੈ, ਦਹਿਸ਼ਤ ਪੈਦਾ ਕਰ ਰਿਹਾ ਹੈ, ਉਹਦੇ ਖਿਲਾਫ ਅਸੀਂ ਇੱਕ ਜੰਗ ਛੇੜੀ ਹੈ। ਉਹ ਜੰਗ ਲੋਕਤਾਂਤਰਿਕ ਤਰੀਕਿਆਂ 'ਚ ਹੈ, ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਔਰ ਲੋਕ ਮਤ ਨਾਲ ਸਰਕਾਰ ਬਣਦੀ ਹੈ। ਇਹ ਸਰਕਾਰ ਵੀ ਲੋਕਾਂ ਦੀ ਵੋਟਾਂ ਨਾਲ ਚੁਣੀ ਹੋਈ ਹੈ। ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਰਕਾਰ ਅਵੇਅਰ ਨਹੀਂ ਹੋ ਰਹੀ। ਸਰਕਾਰ ਦੇ ਪੰਜਾਬ ਪੁਲਿਸ ਦੇ ਬੜੇ ਬੜੇ ਅਫਸਰ ਏਸੀ ਕਮਰਿਆਂ 'ਚ ਬੈਠ ਗਏ, ਉਹ ਜਨਤਾ ਦੇ ਪ੍ਰਤੀਨਿਧੀ ਨਾਲ ਨਹੀਂ ਮਿਲ ਰਹੇ, ਜਨਤਾ ਦੇ ਨੁਮਾਇੰਦਿਆਂ ਨਾਲ ਨਹੀਂ ਮਿਲ ਰਹੇ, ਪੰਜਾਬ ਦੇ ਪੰਤਾਲੀ ਪ੍ਰਤੀਸ਼ਤ ਹਿੰਦੂਆਂ ਦੇ ਲੀਡਰਾਂ ਨਾਲ ਨਹੀਂ ਮਿਲ ਰਹੇ, ਜਿਹਦੇ ਨਾਲ ਕਿ ਜਿਹੜੀ ਪਬਲਿਕ ਇਨਫੋਰਮੇਸ਼ਨ ਆ ਉਹਨਾਂ ਤੱਕ ਨਹੀਂ ਜਾ ਰਹੀ ਔਰ ਉਹ ਜਿਹੜਾ ਹੈ ਇਹ ਅੱਤਵਾਦ ਦੇ ਖਿਲਾਫ ਲੜਨ ਦੀ ਰਣਨੀਤੀ ਕਾਰਗਰ ਸਾਬਤ ਨਹੀਂ ਹੋ ਰਹੀ। ਦੂਸਰਾ ਜਿਹੜਾ ਤੁਸੀਂ ਕਿਹਾ ਕਿ ਸਾਡੀ ਸ਼ਿਵ ਸੈਨਾ ਹਿੰਦੁਸਤਾਨ ਦੇ ਯੁਵਾ ਇਕਾਈ ਦੇ ਪੰਜਾਬ ਦੇ ਚੇਅਰਮੈਨ ਦੇ ਖਿਲਾਫ ਇੱਕ ਇਹ ਸੋਸ਼ਲ ਮੀਡੀਆ ਤੇ ਹਥਿਆਰ ਦਿਖਾਉਣ ਦਾ ਜਿਹੜੀ ਫੋਟੋ ਵਾਇਰਲ ਹੋਈ, ਉਹਦੇ ਆਧਾਰ ਤੇ ਪਰਚਾ ਦਰਜ ਕੀਤਾ ਗਿਆ। ਇਹ ਲਗਭਗ ਦੋ ਸਾਲ ਪੁਰਾਣੀ ਫੋਟੋ ਹੈ। ਇਹਦੇ ਉੱਤੇ ਪਹਿਲੇ ਕਾਰਵਾਈ ਹੋ ਚੁੱਕੀ ਚਾਰ ਤੋਂ ਪੰਜ ਸਾਲ ਪਹਿਲਾਂ ਦੀ ਔਰ ਇਸ ਤੇ ਕਾਰਵਾਈ ਹੋ ਗਈ, ਜਾਂਚ ਹੋ ਗਈ। ਪਤਾ ਨਹੀਂ ਕਿੰਨਾ ਕਾਰਨਾਂ ਤੋਂ ਮਿਸਗਾਈਡ ਹੋ ਕੇ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਨੇ ਪਰਚਾ ਦਰਜ ਕਰ ਦਿੱਤਾ। ਅਸੀਂ ਉਹਨਾਂ ਨੂੰ ਜਦੋਂ ਸਾਰੇ ਤੱਥ ਦੱਸੇ, ਬੇਨਤੀ ਕੀਤੀ ਕਿ ਇਹ ਪੁਰਾਣੇ ਫੈਕਟ ਹੈ, ਪੁਰਾਣੇ ਹੈ, ਕਿਉਂਕਿ ਸ਼ਿਵ ਸੈਨਾ ਹਿੰਦੁਸਤਾਨ ਦਾ ਕੋਈ ਵੀ ਲੀਡਰ ਇਸ ਤਰ੍ਹਾਂ ਦੇ ਕਿਸੇ ਵੀ ਕਾਰਨਾਮੇ 'ਤੇ ਵਿਸ਼ਵਾਸ ਨਹੀਂ ਰੱਖਦਾ, ਤੇ ਸ਼ਾਇਦ ਪ੍ਰਸ਼ਾਸਨ ਨੂੰ ਇਸ ਗੱਲ ਦਾ ਅਹਿਸਾਸ ਹੋਇਆ, ਪ੍ਰਸ਼ਾਸਨ ਨੇ ਇਹਦੇ ਜਾਂਚ ਦਾ ਮੁੜ ਭਰੋਸਾ ਦਿੱਤਾ ਹੈ ਔਰ ਇਸੇ ਕਰਕੇ ਰੋਹਿਤ ਅਬਰੋਲ ਨੂੰ ਉਸ ਤੋਂ ਜਿਹੜੀ ਉਹਨਾਂ ਨੂੰ ਪਕੜਿਆ ਗਿਆ ਸੀ, ਉਹ ਤੋਂ ਛੱਡਿਆ ਗਿਆ। ਅਸੀਂ ਇਸ ਜਾਂਚ 'ਚ ਪੁਲਿਸ ਪ੍ਰਸ਼ਾਸਨ ਨੂੰ ਪੂਰਾ ਸਹਿਯੋਗ ਦੇਵਾਂਗੇ, ਕਿਉਂਕਿ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਮੁੱਦਾ ਆਇਆ ਸੀਗਾ, ਉਸ ਟਾਈਮ ਦੇ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਮੁਖੀ ਨੇ ਸਾਰੀ ਜਾਂਚ ਕੀਤੀ ਸੀਗੀ ਔਰ ਅਸੀਂ ਹੁਣ ਵੀ ਅਪੀਲ ਕਰਾਂਗੇ ਕਿ ਇਹ ਪੁਰਾਣੀ ਜਿਹੜੀ ਫੋਟੋ ਵਾਇਰਲ ਹੋਈ ਹੈ ਉਹਦੇ ਉੱਤੇ ਕਾਨੂੰਨ ਲਾਗੂ ਨਹੀਂ ਹੁੰਦਾ। ਇਸ ਨੂੰ ਜਾਂਚ ਕਰਕੇ ਇਹ ਫੋਟੋਆਂ ਉੱਥੋਂ ਜਿਹੜੀਆਂ ਹੈ ਸੋਸ਼ਲ ਮੀਡੀਆ ਦੇ ਮੰਚ ਤੋਂ ਵਾਪਸ ਲਈ ਜਾਣ।
ਜੀ ਪ੍ਰਧਾਨ ਜੀ, ਜੋ ਅੱਜ ਮੀਟਿੰਗ ਕੀਤੀ ਗਈ ਹੈ, ਰਾਸ਼ਟਰੀ ਦਿਵਸ ਹੈ, ਇਹ ਕਿਸ ਕਾਰਨ ਕੀਤੀ, ਕੀ ਕਹਿਣਾ ਚਾਹੋਗੇ?
ਮੈਂ ਅਸ਼ਵਨੀ ਅੱਤਰੀ, ਜ਼ਿਲ੍ਹਾ ਪ੍ਰਧਾਨ, ਸ਼ਿਵ ਸੈਨਾ ਹਿੰਦੁਸਤਾਨ ਗੁਰਦਾਸਪੁਰ। ਅੱਜ ਜੋ ਮੀਟਿੰਗ ਕੀਤੀ ਹੈ, ਸ਼ਿਵ ਸੈਨਾ ਹਿੰਦੁਸਤਾਨ ਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਗੁਰਦਾਸਪੁਰ ਜ਼ਿਲ੍ਹਾ ਪੱਧਰੀ ਮੀਟਿੰਗ ਲੈਣ ਆਏ ਨੇ। ਅੱਤਵਾਦ ਹਮਲੇ ਜਿੱਦਾਂ ਵੱਖ-ਵੱਖ ਥਾਵਾਂ ਦੇ ਹਮਲੇ ਹੋ ਰਹੇ ਆ, ਹਿੰਦੂ ਲੀਡਰਾਂ ਦੇ ਹਮਲੇ ਹੋ ਰਹੇ ਆ, ਨਸ਼ਾ ਵੱਧ ਗਿਆ। ਇਸ ਸਿਲਸਿਲੇ ਵਿੱਚ ਅੱਜ ਪ੍ਰਧਾਨ ਜੀ ਨੇ ਜ਼ਿਲ੍ਹਾ ਪੱਧਰੀ ਮੀਟਿੰਗ ਕੀਤੀ ਹੈ। ਸਰਕਾਰ ਨੂੰ ਦਬਾਅ ਬਣਾਉਣ ਲਈ ਇਹ ਮੀਟਿੰਗ ਕੀਤੀ ਹੈ ਕਿ ਸਰਕਾਰ ਜਾਗੇ, ਆਪਣੀ ਗੂੜ੍ਹੀ ਨੀਂਦ ਤੋਂ ਜਾਗੇ, ਤਾਂ ਜੋ ਅੱਤਵਾਦ ਦੇ ਉੱਤੇ ਕਾਬੂ ਪਾਇਆ ਜਾ ਸਕੇ ਤੇ ਅੱਤਵਾਦ ਤੇ ਕਾਬੂ ਪਾਇਆ ਜਾ ਸਕੇ ਤੇ ਨਸ਼ੇ ਦੇ ਵਿਰੋਧ 'ਚ ਇਹ ਰੋਸ 'ਚ ਜਿਹੜੀ ਸਰਕਾਰ ਜਾਗੇ, ਰੋਕਥਾਮ ਜਿਹੜੀ ਨਸ਼ੇ ਦੀ ਰੋਕਥਾਮ ਹੋਵੇ।
ਤਾਂ ਅੱਜ ਨਵੀਆਂ ਨਿਯੁਕਤੀਆਂ ਵੀ ਕੀਤੀਆਂ ਗਈਆਂ, ਕਿਹੜੇ ਕਿਹੜੇ?
ਅੱਜ ਸਾਡੇ ਨਾਲ ਰਾਜਕੁਮਾਰ ਰਾਜੂ ਜੀ, ਜੋ ਕਿ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਸੇ ਸੀਗੇ ਸੰਗਠਨ ਮੰਤਰੀ, ਅੱਜ ਉਹਨਾਂ ਨੂੰ ਜੁਆਇਨ ਕਰਾਇਆ ਸ਼ਿਵ ਸੈਨਾ ਹਿੰਦੁਸਤਾਨ 'ਚ।
ਜੀ।
ਔਰ ਸਾਡੇ ਨਾਲ ਇੱਕ ਹੋਰ ਨਿਯੁਕਤੀ ਹੋਈ ਹੈ ਕਾਲਾ ਜੀ, ਉਹਨਾਂ ਨੂੰ ਵੀ ਅੱਜ ਨਿਯੁਕਤੀ ਕੀਤਾ ਹੈ। ਪਾਰਟੀ ਹਾਈਕਮਾਨ ਅਗਲੇ ਫੰਕਸ਼ਨ ਦੇ ਵਿੱਚ ਇਹਨਾਂ ਨੂੰ ਇਹਨਾਂ ਦਾ ਜੋ ਵੀ ਬਣਦਾ ਸਨਮਾਨ ਦੇਣਗੇ ਜੀ। ਸਾਡੇ ਜੈ ਕਿਸ਼ਨ ਜੀ ਬਹੁਤ ਪੁਰਾਣੇ ਸੀਨੀਅਰ ਲੀਡਰ ਨੇ ਸ਼ਿਵ ਸੈਨਾ ਦੇ, ਉਹਨਾਂ ਨੂੰ ਅੱਜ ਸ਼ਿਵ ਸੈਨਾ ਹਿੰਦੁਸਤਾਨ ਵਿੱਚ ਸ਼ਾਮਲ ਕੀਤਾ ਗਿਆ।